ਪੰਜਵੇਂ ਗੁਰੂ ਅਰਜਨ ਸੋਢੀ ਜੀ, ਮੁਕਤੀ ਦੇ ਜਾਣੋ ਮੋਢੀ ਜੀ। ਮੈਂ ਸ਼ਰਨ ਆ ਗਿਆ ਤੁਹਾਡੀ ਜੀ, ਤੁਸੀਂ ਬਖਸ਼ੋ ਮਾਣ ਮਰੀਦਾਂ ਨੂੰ। ਲੋ ਉਤੇ ਚੌਂਕੜਾ ਲਾ ਕੇ ਜੀ, ਤੁਸੀਂ ਦੇਤਾ ਜਨਮ ਸ਼ਹੀਦਾਂ ਨੂੰ।
ਜਦੋਂ ਹੱਦ ਜ਼ੁਲਮ ਦੀ ਮੁੱਕੀ ਸੀ, ਰਤ ਵਿੱਚੋਂ ਜਿਸਮ ਦੇ ਸੁੱਕੀ ਸੀ, ਅਣਖ ਰਹੀ ਨਾ ਕਿਸੇ ਦੀ ਉੱਕੀ ਸੀ, ਰੰਗ ਕਰਦਾ ਬਹੁਤ ਨਿਰਾਦਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਸੀ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਪੰਜਵੇਂ ਗੁਰੂ ਅਰਜਨ ਸੋਢੀ ਜੀ, ਮੁਕਤੀ ਦੇ ਜਾਣੋ ਮੋਢੀ ਜੀ। ਮੈਂ ਸ਼ਰਨ ਆ ਗਿਆ ਤੁਹਾਡੀ ਜੀ, ਤੁਸੀਂ ਬਖਸ਼ੋ ਮਾਣ ਮਰੀਦਾਂ ਨੂੰ। ਲੋ ਉਤੇ ਚੌਂਕੜਾ ਲਾ ਕੇ ਜੀ, ਤੁਸੀਂ ਦੇਤਾ ਜਨਮ ਸ਼ਹੀਦਾਂ ਨੂੰ।
ਜਦੋਂ ਹੱਥ ਜ਼ੁਲਮ ਦੀ ਮੁੱਕੀ ਸੀ, ਰਤ ਵਿੱਚੋਂ ਜਿਸਮ ਦੇ ਸੁੱਕੀ ਸੀ, ਅਣਖ ਰਹੀ ਨਾ ਕਿਸੇ ਦੀ ਉੱਕੀ ਸੀ, ਰੰਗ ਕਰਦਾ ਬਹੁਤ ਨਿਰਾਦਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਸੀ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਹਰਮੰਦਰ ਸਾਹਿਬ ਬਣਾ ਕੇ ਤੇ ਜਲ ਵਿੱਚ ਸਰੋਵਰਾਂ ਪਾ ਕੇ ਤੇ ਰੋਗੀ ਰਾਜੀ ਹੁੰਦੇ ਨਹਾ ਕੇ ਤੇ ਰੱਖ ਲੈਣ ਜਿਉਣ ਦੀਆਂ ਉਮੀਦਾਂ ਨੂੰ। ਲੋ ਉਤੇ ਚੌਂਕੜਾ ਲਾ ਕੇ ਜੀ, ਤੁਸੀਂ ਦੇਤਾ ਜਨਮ ਸ਼ਹੀਦਾਂ ਨੂੰ।
ਜਦੋਂ ਬੇੜਾ ਰੁੜਿਆ ਜਾਂਦਾ ਸੀ, ਉਦੋਂ ਮੱਖਣ ਸ਼ਾਹ ਤੇ ਆਂਦਾ ਸੀ, ਪੰਜ ਸੌ ਮੋਹਰ ਦੀ ਭੇਟ ਚੜਾਉਂਦਾ ਸੀ, ਲਾਇਆ ਬੰਨੇ ਆਣ ਸੁਦਾਗਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਸੀ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਬਾਣੀ ਦਾ ਜਹਾਜ਼ ਬਣਾਇਆ ਸੀ, ਪੜਦਾ ਸੁਣਦਾ ਗਿਆ ਤਰਾਇਆ ਸੀ। ਬਾਣੀ ਦਾ ਜਹਾਜ਼ ਬਣਾਇਆ ਸੀ, ਪੜਦਾ ਸੁਣਦਾ ਗਿਆ ਤਰਾਇਆ ਸੀ। ਸੱਚਖੰਡ ਦੇ ਵਿੱਚ ਪਹੁੰਚਾਇਆ ਸੀ, ਕੱਟ ਦਿੰਦੇ ਪਾਸ ਰਸੀਦਾਂ ਨੂੰ। ਲੋ ਉਤੇ ਚੌਂਕੜਾ ਲਾ ਕੇ ਜੀ, ਤੁਸੀਂ ਦੇਤਾ ਜਨਮ ਸ਼ਹੀਦਾਂ ਨੂੰ।
ਉਹ ਤੁਸੀਂ ਦੇਸ਼ ਧਰਮ ਦੀ ਖਾਤਰ ਜੀ, ਪਰਿਵਾਰ ਨੂੰ ਕੀਤਾ ਆਤਰ ਜੀ, ਹੈ ਅਜਬ ਨਮੂਨੇ ਮਾਤਰ ਜੀ, ਤੁਸੀਂ ਮੰਨਿਆ ਕੁਦਰਤ ਕਾਦਰ ਨੂੰ। ਸਿਰ ਦੇ ਕੇ ਧਰਮ ਨੂੰ ਰੱਖਿਆ ਸੀ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਉਹ ਤੁਸੀਂ ਘਰ ਸਿੱਖਾਂ ਦੇ ਜਾ ਕੇ ਤੇ ਸੀ ਪੱਕੇ ਭੋਜਨ ਪਾ ਕੇ ਤੇ ਆਵਾ ਪੱਕਿਆਂ ਭਾਵ ਕਾ ਕੇ ਤੇ ਕਰ ਦਿੰਦੇ ਤੇਜ ਖਰੀਦਾਂ ਨੂੰ। ਲੋ ਉਤੇ ਚੌਂਕੜਾ ਲਾ ਕੇ ਜੀ, ਤੁਸੀਂ ਦੇਤਾ ਜਨਮ ਸ਼ਹੀਦਾਂ ਨੂੰ।
ਉਹ ਕਸ਼ਮੀਰੋਂ ਪੰਡਤ ਆਏ ਸੀ, ਰੋ ਰੋ ਕੇ ਵਾਸਤੇ ਪਾਏ ਸੀ।
ਕਸ਼ਮੀਰੋਂ ਪੰਡਤ ਆਏ ਸੀ, ਰੋ ਰੋ ਕੇ ਵਾਸਤੇ ਪਾਏ ਸੀ, ਦੇ ਆਦਰ ਗਲੇ ਲਗਾਏ ਸੀ, ਲਾਇਆ ਦਾਗ ਨਾ ਹਿੰਦ ਦੀ ਚਾਦਰ ਨੂੰ, ਸਿਰ ਦੇ ਕੇ ਧਰਮ ਨੂੰ ਰੱਖਿਆ ਸੀ, ਸਾਡੀ ਬੰਦਨਾ ਤੇਗ ਬਹਾਦਰ ਨੂੰ।
ਜੇ ਕੜਛੇ ਰੇਤ ਦੇ ਪੈਂਦੇ ਨਾ, ਸ਼ਹੀਦ ਕਦੇ ਜਿੰਦਾ ਵੀ ਰਹਿੰਦੇ ਨਾ। ਜੇ ਕੜਛੇ ਰੇਤ ਦੇ ਪੈਂਦੇ ਨਾ, ਸ਼ਹੀਦ ਕਦੇ ਜਿੰਦਾ ਵੀ ਰਹਿੰਦੇ ਨਾ। ਜਾਂ ਸੱਚਖੰਡ ਵਿੱਚ ਬਹਿੰਦੇ ਨਾ, ਨਾ ਕਰਦੇ ਆਪ ਤਗੀਦਾਂ ਨੂੰ। ਲੋ ਉਤੇ ਚੌਂਕੜਾ ਲਾ ਕੇ ਜੀ ਤੁਸੀਂ ਦੇਤਾ ਜਨਮ ਸ਼ਹੀਦਾਂ ਨੂੰ।
ਜੇ ਦਿੱਲੀ ਸੀਸ ਕਟਾਉਂਦੇ ਨਾ, ਹਿੰਦੂ ਇੱਕ ਵੀ ਨਜ਼ਰੀ ਆਉਂਦੇ ਨਾ, ਸੁਖਦੇਵ ਤੇ ਹੀਰਾ ਗਾਉਂਦੇ ਨਾ, ਨਾ ਕਰਦੇ ਕਰਦੇ ਕਾਗਰ ਨੂੰ, ਸਿਰ ਦੇ ਕੇ ਧਰਮ ਨੂੰ ਰੱਖਿਆ ਸੀ, ਸਾਡੀ ਬੰਦਨਾ ਤੇਗ ਬਹਾਦਰ ਨੂੰ।